ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਨੰਦ ਸਾਹਿਬ ਦੀ ਸੰਥਿਆ ਆਪਾਂ ਕਰ ਰਹੇ ਹਾਂ ਤੇ 15 ਪੌੜੀਆਂ ਦੀਆਂ ਹੋ ਗਈਆਂ ਸਨ। ਇਹੋ ਸੋਹਿਲਾ ਸ਼ਬਦ ਸੁਹਾਵਾ। ਇਹੋ ਹਾਹੇ ਔਂਕੜ ਉਚਾਰਨ ਕਰਨਾ, ਇਹ ਨਹੀਂ ਕਹਿਣਾ। ਇਹੋ ਸੋਹਿਲਾ ਸ਼ਬਦ ਸੁਹਾਵਾ, ਸ਼ਬਦੋ ਸੁਹਾਵਾ, ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹੋ ਤਿੰਨ ਕੈ, ਤਿੰਨ ਕੇ ਨਹੀਂ ਕਹਿਣਾ, ਤਿੰਨ ਕੈ ਕੱਕੇ ਦਲਾਵਾਂ ਲੱਗੀਆਂ। ਮਨ ਵਸਿਆ ਜਿਨ ਧੁਰਹੁ ਲਿਖਿਆ ਆਇਆ। ਇਕ ਫਿਰਹਿ ਘਨੇਰੇ ਕਰਹਿ ਗੱਲਾ, ਇੱਥੇ ਵਿਸਰਾਮ ਹੈ, ਇਹਨੂੰ ਗਲਾ ਨਹੀਂ ਕਹਿਣਾ, ਗੱਲਾ ਕੱਸ ਕੇ ਬੋਲਣਾ। ਇੱਕ ਫਿਰਹਿ ਘਨੇਰੇ ਕਰਹਿ ਗੱਲਾ, ਗੱਲੀ ਕਿਨੈ ਨਾ ਪਾਇਆ। ਪਾਠ ਗੱਲੀ, ਗਲੀ ਨਹੀਂ, ਪੋਲਾ ਨਹੀਂ ਪੜ੍ਹਨਾ, ਕੱਸ ਕੇ ਪੜ੍ਹਨਾ। ਗੱਲੀ ਕਿਨੈ, ਕਿਨੇ ਨਹੀਂ ਕਹਿਣਾ, ਕਿਨੈ ਨੰਨੇ ਦਲਾਵਾਂ ਲੱਗੀਆਂ, ਕਿਨੈ ਨਾ ਪਾਇਆ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ। ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ, ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਜਿਨੀ ਪਾਠ ਉਚਾਰਨ ਕਰਨਾ ਇਹ ਭਾਰਾ ਹੈ, ਥੱਲੇ ਨੰਨੇ ਦੇ ਹਲੰਤ ਲੱਗੀ ਹੋਈ, ਜਿੱਥੇ ਵੀ ਹਲੰਤ ਲੱਗੀ ਆ ਜਾਵੇ ਉਸ ਅੱਖਰ ਨੂੰ ਭਾਰਾ ਉਚਾਰਨ ਕਰਨਾ, ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਓ, ਪਵਿੱਤ ਸੰਗਤ ਸਬਾਈਆ। ਕਹਦੇ ਪਵਿੱਤ ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਕਰਮੀ ਸਹਿਜ ਨ ਊਪਜੈ, ਉਪਜੈ ਨਹੀਂ ਕਹਿਣਾ, ਇੱਕ ਧਿਆਨ ਰੱਖਣਾ ਕਿ ਦਲੈਂਕੜਾਂ ਲੱਗੀਆਂ, ਊਪ ਜੱਜੇ ਦਲਾਵਾਂ ਲੱਗੀਆਂ, ਜੈ ਊਪਜੈ, ਪਰ ਆਪਾਂ ਕਾਹਲ ਵਿੱਚ ਪੜ੍ਹ ਜਾਂਦੇ ਉਪਜੇ, ਉਪਜੇ ਨਹੀਂ ਕਹਿਣਾ, ਊਪਜੈ। ਵਿਣ ਸਹਿਜੈ, ਸਹਿਜੇ ਨਹੀਂ ਕਹਿਣਾ, ਸਹਿਜੈ ਦਲਾਵਾਂ ਦੇ ਨਾਲ। ਸਹਿਜੈ ਸਹਿਸਾ ਨਾ ਜਾਏ, ਨਹਿ ਜਾਏ ਸਹਸਾ ਕਿਤੈ, ਕਿਤੇ ਨਹੀਂ ਕਹਿਣਾ, ਕਿਤੈ ਦਲਾਵਾਂ ਦੇ ਨਾਲ ਪੜ੍ਹਨਾ, ਕਿਤੈ ਸੰਜਮ ਰਹੇ ਕਰਮ ਕਮਾਏ। ਸਹਸੈ ਇਹ ਵੀ ਦਲਾਵਾਂ ਦੇ ਨਾਲ ਉਚਾਰਨ ਕਰਨਾ। ਸਹਸੈ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ, ਦੋ ਹਾਹੇ ਨੇ ਇੱਥੇ ਰਹੋ ਚਿਤ ਲਾਏ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇੱਥੇ ਔਂਕੜ ਦੇ ਨਾਲ ਪੜ੍ਹਨਾ। ਪਹਿਲਾਂ ਆਪਾਂ ਪੜ੍ਹ ਕੇ ਆਏ ਸਾਂ ਦਲੈਂਕੜਾਂ ਦੇ ਨਾਲ ਊਪਜੈ, ਇਹ ਔਂਕੜ ਦੇ ਨਾਲ ਹੈ ਉਪਜੈ। ਉਪਜੈ ਇਹ ਸਹਿਸਾ ਇਵ ਜਾਏ। ਜੀਉ ਮੈਲੇ ਬਾਹਰੋ ਨਿਰਮਲ, ਬਾਹਰੋ ਨਿਰਮਲ ਜੀਉ ਤਾਂ ਮੈਲੇ।
ਤਿਨ ਜਨਮ ਜੂਐ ਹਾਰਿਆ। ਜੂਐ, ਜੂਏ ਨਹੀਂ ਕਹਿਣਾ, ਜੂਐ ਦਲਾਵਾਂ ਦੇ ਨਾਲ। ਏਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨਹੁ ਵਿਸਾਰਿਆ। ਵੇਦਾ ਮਹਿ ਨਾਮ ਉੱਤਮ ਸੋ ਸੁਣਹਿ ਨਾਹੀ, ਫਿਰਹਿ ਜੋ ਬੇਤਾਲਿਆ। ਕਹਿ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ ਤਿਨ ਜਨਮ ਜੂਐ, ਜੂਏ ਨਹੀਂ ਕਹਿਣਾ, ਜੂਐ ਹਾਰਿਆ। ਜੀਉ ਨਿਰਮਲ ਬਾਹਰਹੁ ਨਿਰਮਲ, ਬਾਹਰਹੁ ਤਾ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੀ ਸੋਏ ਪਹੁੰਚੈ, ਪਹੁੰਚੇ ਨਹੀਂ ਕਹਿਣਾ, ਪਹੁੰਚੈ, ਚੱਚੇ ਦਲਾਵਾਂ ਲੱਗੀਆਂ। ਪਹੁੰਚੈ ਨਾਹੀ ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ। ਕਹਿ ਨਾਨਕ ਜਿਨ ਮਨ ਨਿਰਮਲ ਸਦਾ ਰਹਿ ਗੁਰ ਨਾਲੇ। ਕਹਿ ਨਾਨਕ ਜਿਨ ਮਨ ਨਿਰਮਲ ਸਦਾ ਰਹਿ ਗੁਰ ਨਾਲੇ। ਸੋ ਸੰਗਤ ਜੀ, 20 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।